ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਲੜੀਵਾਰ ਇਤਿਹਾਸ ਲੈ ਕੇ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਉਹਨਾਂ ਦੀ ਜੀਵਨੀ ਭਾਗ ਨੰਬਰ ਗਿਆਰਾਂ ਲੈ ਕੇ ਹਾਜ਼ਰ ਹਾਂ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਗਿਆਰਾਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਪ੍ਰਿੰਸੀਪਲ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸਭ ਠੀਕ ਠਾਕ ਆ ਜੀ?
ਜੀ, ਸਭ ਠੀਕ ਹੈ ਸੰਧੂ ਸਾਹਿਬ। ਬਹੁਤ ਮਾਣ ਵਾਲੀ ਗੱਲ ਹੈ ਕਿ ਵਤਨ ਦੀ ਮਿੱਟੀ ਨਿਊਜ਼ ਚੈਨਲ ਹਰ ਹਫਤੇ ਮੈਨੂੰ ਸਟੂਡੀਓ ਵਿੱਚ ਬੁਲਾ ਕੇ ਮਾਨ ਸਨਮਾਨ ਦਿੰਦਾ ਹੈ। ਧੰਨਵਾਦ ਕਰਦੇ ਹਾਂ ਉਸ ਪਰਮੇਸ਼ਵਰ ਦਾ, ਉਸ ਪਰਮਾਤਮਾ ਦਾ, ਜਿਨ੍ਹਾਂ ਨੇ ਇਹ ਸੇਵਾ ਲਾਈ ਆ। ਦੂਸਰਾ, ਹਰ ਵਾਰ ਦੀ ਤਰ੍ਹਾਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਵਤਨ ਦੀ ਮਿੱਟੀ ਨਿਊਜ਼ ਚੈਨਲ ਦੇ ਐਮਡੀ ਸਾਹਿਬ, ਤੁਸੀਂ ਮੌਕਾ ਦਿੰਦੇ ਹੋ ਮੈਨੂੰ। ਤੀਸਰਾ, ਸਰੋਤਿਆਂ ਦਾ ਬਹੁਤ ਧੰਨਵਾਦ ਜੀ, ਜਿਹੜਾ ਹਰ ਹਫਤੇ ਇਸ ਲੜੀ ਨੂੰ ਸੁਣ ਕੇ ਸਾਨੂੰ ਪਿਆਰ ਬਖਸ਼ਦੇ ਆ।
ਹਾਂਜੀ, ਬਿਲਕੁਲ।
ਪਿਛਲੀ ਲੜੀ ਨੰਬਰ ਦਸ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਕਸੂਰ ਅਤੇ ਝੰਗ ਉੱਤੇ ਜਿੱਤ ਦਾ ਵਰਣਨ ਕੀਤਾ ਸੀ ਕਿ ਕਿਸ ਤਰ੍ਹਾਂ ਮਹਾਰਾਜ ਹੌਲੀ-ਹੌਲੀ ਆਪਣਾ ਰਾਜ ਵਿਕਸਿਤ ਕਰਦੇ ਗਏ, ਆਪਣੀਆਂ ਮਿਸਲਾਂ ਤੇ ਜਿੱਤ ਪਾਉਂਦੇ ਗਏ, ਆਂਢ ਗੁਆਂਢ ਰਾਜਿਆਂ ਨੂੰ ਝੁਕਾ ਕੇ ਉਹਨਾਂ ਦੀ ਜਿਹੜੀ ਉਹਨਾਂ ਦਾ ਇਲਾਕਾ ਵੀ ਆਪਣੇ ਸਿੱਖ ਰਾਜ ਚ ਮਿਲਾਉਂਦੇ ਰਹੇ।
ਬਿਲਕੁਲ। ਬਿਲਕੁਲ। ਹਾਂਜੀ।
ਸੋ ਅੱਜ ਦੀ ਜਿਹੜੀ ਲੜੀ ਆ, ਲੜੀ ਨੰਬਰ ਗਿਆਰਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਕਾਂਗੜੇ ਦੇ ਪਹਾੜਾਂ ਦੀ ਜਿੱਤ ਦਾ ਜ਼ਿਕਰ ਕਰਾਂਗੇ। ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿਰਫ ਮੈਦਾਨੀ ਇਲਾਕਿਆਂ 'ਚ ਹੀ ਨਹੀਂ ਜਿੱਤਾਂ ਹਾਸਲ ਕੀਤੀਆਂ, ਮਹਾਰਾਜਾ ਰਣਜੀਤ ਸਿੰਘ ਜੀ ਨੇ ਵੱਡੇ ਵੱਡੇ ਪਹਾੜ ਵੀ ਨਵਾਏ, ਉੱਥੇ ਰਾਜ ਕਰ ਰਹੇ ਪਹਾੜੀ ਰਾਜਿਆਂ ਨੂੰ ਵੀ ਸਿੱਖ ਰਾਜ 'ਚ ਮਿਲਾਇਆ।
ਹਾਂਜੀ। ਅੱਛਾ ਜੀ।
ਪੰਜਾਬ ਦੀਆਂ ਕੁਝ ਪਹਾੜੀ ਰਿਆਸਤਾਂ ਵਿੱਚੋਂ ਕਾਂਗੜੇ ਦੀ ਰਿਆਸਤ ਸਭ ਤੋਂ ਬਲਵਾਨ ਰਿਆਸਤ ਗਿਣੀ ਗਈ ਸੀ ਉਸ ਵੇਲੇ, ਜਿਸ ਦਾ ਹਾਕਮ ਰਾਜਪੂਤ ਪਹਾੜੀ ਰਾਜਾ ਸੰਸਾਰ ਚੰਦ ਕਟੋਚ ਸੀ। ਉਹ ਵੀ ਮਹਾਰਾਜਾ ਰਣਜੀਤ ਸਿੰਘ ਜੀ ਵਾਂਗੂ ਆਪਣੇ ਰਾਜ ਦਾ ਵਿਸਥਾਰ ਕਰਨਾ ਚਾਹੁੰਦਾ ਸੀ ਕਿ ਮੈਂ ਅਲੱਗ-ਅਲੱਗ ਪਹਾੜੀਆਂ ਤੇ ਹੋਰ ਵੀ ਕਬਜ਼ਾ ਕਰਾਂ ਤੇ ਇਹਨਾਂ ਪਹਾੜੀਆਂ ਨੂੰ ਆਪਣੇ ਕਟੋਚ ਰਾਜ ਵਿੱਚ ਮਿਲਾਵਾਂ, ਆਪਣੇ ਰਾਜ ਵਿੱਚ ਮਿਲਾਵਾਂ। ਮਹਾਰਾਜਾ ਰਣਜੀਤ ਸਿੰਘ ਜੀ ਵਾਂਗੂ ਅਗਾਂਹ ਵਧੂ ਖਿਆਲਾਂ ਦਾ ਮਾਲਕ ਸੀ।
ਹਾਂਜੀ।
ਆਪਣੇ ਨਿਸ਼ਾਨੇ ਦੀ ਪੂਰਤੀ ਲਈ ਉਸਨੇ ਸੰਨ ਅਠਾਰਾਂ ਸੌ ਇੱਕ ਵਿੱਚ ਰਾਣੀ ਸਦਾ ਕੌਰ ਦੇ ਕੁਝ ਇਲਾਕਿਆਂ ਉੱਤੇ ਘੱਟੋ ਘੱਟ ਦੋ ਵਾਰ ਹਮਲਾ ਕੀਤਾ, ਪਰ ਹਰ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਨੂੰ ਕਰਾਰੀ ਹਾਰ ਦਿੱਤੀ।
ਅੱਛਾ।
ਮਹਾਰ ਚੰਦ ਰੁਕਿਆ ਨਹੀਂ। ਹੁਣ ਉਸਨੇ ਆਪਣਾ ਮੂੰਹ ਗੁਆਂਢ ਦੀਆਂ ਪਹਾੜੀ ਰਿਆਸਤਾਂ ਵੱਲ ਕਰਦਿਆਂ ਕਹਿਲੂਰ ਤੇ ਹਮਲਾ ਕਰਕੇ ਇਸ ਨੂੰ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ। ਵੀ ਉਸਨੇ ਸੋਚਿਆ ਵੀ ਮੈਂ ਹੁਣ ਇੱਧਰ ਮਹਾਰਾਜਾ ਰਣਜੀਤ ਸਿੰਘ ਵੱਲ ਤੇ ਪੰਜਾਬ ਵੱਲ ਤੇ ਨਹੀਂ ਵੱਧ ਪਾਇਆ, ਮੈਂ ਹੁਣ ਪਹਾੜਾਂ ਵੱਲ ਹੋਰ ਵੱਧ ਜਾਨਾ, ਪਹਾੜੀ ਪਹਾੜਾਂ ਦੀਆਂ ਚੋਟੀਆਂ ਤੇ ਕਬਜ਼ਾ ਕਰ ਲੈਣਾ।
ਹਾਂਜੀ। ਹਾਂ।
ਕਹਿਲੂਰ ਦੇ ਰਾਜੇ ਨੇ ਨੇਪਾਲ ਦੇ ਗੋਰਖੇ ਸਰਦਾਰ ਅਮਰ ਸਿੰਘ ਥਾਪਾ ਤੋਂ ਸਹਾਇਤਾ ਦੀ ਮੰਗ ਕੀਤੀ। ਗੋਰਖੇ ਪਹਿਲਾਂ ਹੀ ਅਮਰ ਸਿੰਘ ਥਾਪਾ ਦੀ ਸਰਦਾਰੀ ਹੇਠ ਪੰਜਾਬ ਦੇ ਪਹਾੜੀ ਅਤੇ ਨੀਮ ਪਹਾੜੀ ਇਲਾਕਿਆਂ ਤੇ ਅੱਖ ਰੱਖੀ ਬੈਠੇ ਸਨ, ਕਿਹੜੇ ਵੇਲੇ ਸਾਡਾ ਧਾਵਾ ਹੋਵੇ ਤੇ ਅਸੀਂ ਇਹ ਇਲਾਕੇ ਆਪਣੇ ਕਬਜ਼ੇ ਹੇਠ ਕਰੀਏ।
ਹਾਂਜੀ। ਹੂੰ। ਬਿਲਕੁਲ।
ਇਸ ਲਈ ਉਹਨਾਂ ਨੇ ਕਹਿਲੂਰ ਦੇ ਰਾਜੇ ਦਾ ਸੱਦਾ ਪ੍ਰਵਾਨ ਕਰ ਲਿਆ। ਜਦੋਂ ਉਹਨਾਂ ਨੇ ਕਾਂਗੜਾ ਘੇਰ ਲਿਆ ਤਾਂ ਉਦੋਂ ਸੰਸਾਰ ਚੰਦ ਨੇ ਆਪਣੇ ਭਰਾ ਫਤਿਹ ਚੰਦ ਰਾਹੀਂ ਮਹਾਰਾਜਾ ਰਣਜੀਤ ਸਿੰਘ ਜੀ ਪਾਸੋਂ ਸਹਾਇਤਾ ਦੀ ਮੰਗ ਕੀਤੀ, ਪਰ ਮਹਾਰਾਜਾ ਨੇ ਸਹਾਇਤਾ ਬਦਲੇ ਕਾਂਗੜੇ ਦਾ ਕਿਲ੍ਹਾ ਮੰਗ ਮੰਗ ਲਿਆ ਕਿ ਮੈਂ ਸਹਾਇਤਾ ਤਾਂ ਦੇ ਸਕਦਾ ਜੇ ਜਿੱਤ ਤੋਂ ਬਾਅਦ ਕਾਂਗੜੇ ਦਾ ਕਿਲ੍ਹਾ ਮੇਰੇ ਨਾਂ ਲਵਾ ਦੋਗੇ।
ਹੂੰ। ਅੱਛਾ।
ਜਿਸ ਤੋਂ ਸੰਸਾਰ ਚੰਦ ਝਿਜਕ ਗਿਆ ਅਤੇ ਇਕੱਲਾ ਹੀ ਅਮਰ ਸਿੰਘ ਥਾਪਾ ਦੀਆਂ ਸੈਨਾਵਾਂ ਦਾ ਮੁਕਾਬਲਾ ਕਰਦਾ ਰਿਹਾ। ਅੰਤ ਹਾਰ ਹੁੰਦੀ ਵੇਖ ਕੇ ਮਹਾਰਾਜਾ ਰਣਜੀਤ ਸਿੰਘ ਪਾਸੋਂ ਫੇਰ ਸਹਾਇਤਾ ਦੀ ਮੰਗ ਕੀਤੀ ਅਤੇ ਮੂੰਹ ਮੰਗੀ ਕੀਮਤ ਦੇਣੀ ਮੰਨ ਗਿਆ। ਇਸ ਤੇ ਅਮਲ ਕਰਦਿਆਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੀਵਾਨ ਮੋਹਕਮ ਚੰਦ ਦੀ ਕਮਾਨ ਹੇਠ ਇੱਕ ਤਕੜੀ ਫੌਜ ਗੋਰਖਿਆਂ ਦਾ ਟਾਕਰਾ ਕਰਨ ਲਈ ਭੇਜੀ।
ਹਾਂਜੀ।
ਅੱਗੋਂ ਗੋਰਖਿਆਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸੰਸਾਰ ਚੰਦ ਨਾਲੋਂ ਵੱਧ ਰਕਮ ਦੇਣ ਦੀ ਗੱਲ ਕੀਤੀ ਕਿ ਮਹਾਰਾਜ, ਤੁਸੀਂ ਉਹਨਾਂ ਕੋਲੋਂ ਸਿਰਫ ਕਿਲ੍ਹਾ ਹੀ ਮੰਗਿਆ, ਅਸੀਂ ਤੁਹਾਨੂੰ ਕਿਲ੍ਹੇ ਦੇ ਨਾਲ ਨਾਲ ਹੋਰ ਵੀ ਰਕਮ ਪੇਸ਼ਗੀ ਦੇ ਦਿਆਂਗੇ।
ਹਾਂਜੀ। ਹੂੰ। ਠੀਕ ਹੈ।
ਪਰ ਤੁਹਾਨੂੰ ਪਤਾ ਹੈ ਉਹ ਮਹਾਰਾਜੇ ਸਨ, ਜਿਹੜੀ ਸ਼ਬਦ ਕਰ ਲਏ, ਜਿਹੜੀ ਇੱਕ ਵਾਰੀ ਜ਼ਬਾਨ ਕਰ ਲਈ ਕਰ ਲਈ।
ਹਾਂ, ਬਿਲਕੁਲ। ਜਿਹੜੀ ਗੱਲ ਕਹਿਤੀ ਕਹਿ ਬਿਲਕੁਲ।
ਸੋ ਮਹਾਰਾਜੇ ਨੇ ਉਹਨਾਂ ਦੀ ਇਹ ਗੱਲ ਠੁਕਰਾ ਦਿੱਤੀ। ਸਿੱਖ ਫੌਜਾਂ ਦੀ ਆਮਦ ਅਤੇ ਲਲਕਾਰੇ ਸੁਣ ਕੇ ਅਮਰ ਸਿੰਘ ਥਾਪਾ ਕਾਂਗੜੇ ਦਾ ਘੇਰਾ ਛੱਡ ਕੇ ਭੱਜ ਗਿਆ ਅਤੇ ਪਨਹਾਲ ਦੇ ਸਥਾਨ ਤੇ ਫੌਜਾਂ ਲਿਜਾ ਕੇ ਲੈ ਗਿਆ।
ਹਾਂਜੀ।
ਇੱਧਰ ਮਹਾਰਾਜਾ ਰਣਜੀਤ ਸਿੰਘ ਮਾਈ ਮਹਿਤਾਬ ਕੌਰ ਦੀ ਕੁੱਖੋਂ ਸ਼ੇਰ ਸਿੰਘ ਦੇ ਜਨਮ ਦੀ ਖਬਰ ਸੁਣ ਕੇ ਪੰਜਾਬ ਵਾਪਸ ਆ ਗਏ ਵੀ ਉਹਨਾਂ ਦੇ ਘਰ ਪੁੱਤਰ ਨੇ ਜਨਮ ਲਿਆ।
ਹਾਂਜੀ।
ਉਹ ਫਿਰ ਵਾਪਸ ਪੰਜਾਬ ਵੱਲ ਨੂੰ ਪਰਤ ਆਏ ਅਤੇ ਕੁਝ ਸਮੇਂ ਮਗਰੋਂ ਫਿਰ ਇਸ ਮੁਹਿੰਮ ਵਿੱਚ ਸ਼ਾਮਲ ਹੋ ਗਏ। ਰਾਜਾ ਸੰਸਾਰ ਚੰਦ ਤੋਂ ਵਾਅਦੇ ਦੇ ਮੁਤਾਬਕ ਜਦੋਂ ਉਹਨਾਂ ਨੇ ਜਿੱਤ ਕੇ ਕਿਲ੍ਹੇ ਦੀ ਮੰਗ ਕੀਤੀ ਤਾਂ ਅੱਗੋਂ ਰਾਜੇ ਨੇ ਕਿਹਾ ਕਿ ਜਦੋਂ ਗੋਰਖਾ ਫੌਜਾਂ ਇੱਥੋਂ ਕੂਚ ਕਰ ਜਾਣਗੀਆਂ ਤੇ ਉਹਨਾਂ ਦਾ ਖਤਰਾ ਟਲ ਜਾਏਗਾ ਤਾਂ ਉਹ ਕਿਲ੍ਹਾ ਮਹਾਰਾਜੇ ਨੂੰ ਦੇਣਗੇ, ਉਦੋਂ ਤੱਕ ਕਿਲ੍ਹੇ ਤੇ ਕਬਜ਼ਾ ਸਾਡਾ ਹੀ ਰਹੇਗਾ।
ਹੂੰ। ਠੀਕ ਹੈ।
ਮਹਾਰਾਜਾ ਅਤੇ ਉਹਨਾਂ ਦੇ ਸਰਦਾਰਾਂ ਨੇ ਸੰਸਾਰ ਚੰਦ ਦੀ ਇਸ ਗੱਲ ਤੇ ਇਤਬਾਰ ਨਾ ਕੀਤਾ ਤੇ ਉਸ ਦੇ ਪੁੱਤਰ ਅਨੁਰੋਧ ਨੂੰ ਕੈਦ ਕਰ ਲਿਆ। ਉਹਦਾ ਪੁੱਤਰ ਆਇਆ ਸੀ ਮਹਾਰਾਜਾ ਕੋਲੋਂ, ਉਹਨੂੰ ਕੈਦ ਕਰਕੇ ਰੱਖ ਲਿਆ, ਬੰਦੀ ਬਣਾ ਲਿਆ।
ਹਾਂਜੀ।
ਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਪਹਿਲਾਂ ਕਾਂਗੜੇ ਦੇ ਕਿਲ੍ਹੇ ਦਾ ਕਬਜ਼ਾ ਮਿਲੇ ਤਾਂ ਫਿਰ ਗੋਰਖਿਆਂ ਨੂੰ ਪੂਰੀ ਤਰ੍ਹਾਂ ਹਰਾਇਆ ਜਾਏਗਾ, ਨਹੀਂ ਤੇ ਲੜਾਈ ਜਿਸ ਤਰ੍ਹਾਂ ਵਿੱਚ ਘਰ ਖੜੀ ਆ ਉਸ ਤਰ੍ਹਾਂ ਖੜੀ ਰਹੇਗੀ। ਕੋਈ ਹੋਰ ਹੱਲ ਨਾ ਲੱਭਦੇ ਹੋਏ ਸੰਸਾਰ ਚੰਦ ਕਿਲ੍ਹੇ ਦਾ ਕਬਜ਼ਾ ਦੇਣ ਲਈ ਮੰਨ ਗਿਆ।
ਅੱਛਾ।
ਵੀ ਮਹਾਰਾਜਾ ਨੂੰ ਉਹਨੂੰ ਪਤਾ ਸੀ ਵੀ ਜੇ ਮੈਂ ਕਿਲ੍ਹੇ ਦਾ ਕਬਜ਼ਾ ਨਹੀਂ ਦਵਾਂਗਾ ਤੇ ਉਧਰੋਂ ਗੋਰਖੇ ਆ ਚੜ੍ਹਦੇ ਆ ਰਹੇ ਤੇ ਇਧਰੋਂ ਮਹਾਰਾਜਾ ਨੇ ਚੜ੍ਹਾਈ ਕਰ ਦੇਣੀ ਹੈ।
ਹਾਂਜੀ। ਹੂੰ ਹੂੰ। ਬਿਲਕੁਲ।
ਕਬਜ਼ਾ ਦੇਣ ਲਈ ਉਹ ਮੰਨ ਗਿਆ ਜੀ। ਫਤਿਹ ਸਿੰਘ ਆਹਲੂਵਾਲੀਆ ਅਤੇ ਜੋਧ ਸਿੰਘ ਰਾਮਗੜੀਆ ਦੀ ਕਮਾਨ ਹੇਠ ਫੌਜਾਂ ਨੇ ਕਿਲ੍ਹੇ ਤੇ ਕਬਜ਼ਾ ਤੇਈ ਅਗਸਤ ਸੰਨ ਅਠਾਰਾਂ ਸੌ ਨੌ ਨੂੰ ਕੀਤਾ।
ਅੱਛਾ।
ਮੈਂ ਸਰੋਤਿਆਂ ਨੂੰ ਦੁਬਾਰਾ ਤਰੀਕ ਦੱਸ ਦਿੰਨਾ, ਤੇਈ ਅਗਸਤ ਅਠਾਰਾਂ ਸੌ ਨੌ ਨੂੰ ਕਾਂਗੜੇ ਦੇ ਕਿਲ੍ਹੇ ਤੇ ਸਿੱਖ ਫੌਜ ਦਾ ਕਬਜ਼ਾ ਹੋ ਗਿਆ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਪਰਚਮ ਚੜਾਇਆ ਗਿਆ।
ਠੀਕ ਹੈ।
ਕਿਲ੍ਹੇ ਦੇ ਕਬਜ਼ੇ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਲੇ ਦੁਆਲੇ ਦੀਆਂ ਘਾਟੀਆਂ, ਛੋਟੀਆਂ-ਛੋਟੀਆਂ ਪਹਾੜੀ ਘਾਟੀਆਂ ਅਤੇ ਚੋਟੀਆਂ ਤੇ ਫੌਜਾਂ ਨੂੰ ਤਾਇਨਾਤ ਕਰ ਦਿੱਤਾ।
ਹਾਂਜੀ। ਠੀਕ ਹੈ।
ਕਿਲ੍ਹੇ ਅਤੇ ਕਾਂਗੜੇ ਸ਼ਹਿਰ ਦੇ ਦਰਮਿਆਨ ਪੂਰਬੀਆਂ ਦੀ ਹਵੇਲੀ, ਜਿੱਥੇ ਦੋ ਸੌ ਦੇ ਕਰੀਬ ਗੋਰਖੇ ਤਾਇਨਾਤ ਸਨ, ਉਹਨਾਂ ਨੂੰ ਸਿੱਖ ਫੌਜਾਂ ਨੇ ਹਮਲਾ ਕਰਕੇ ਭਜਾ ਦਿੱਤਾ ਤੇ ਹਵੇਲੀ ਤੇ ਵੀ ਕਬਜ਼ਾ ਕਰ ਲਿਆ। ਜਿੱਥੇ ਜਿੱਥੇ ਛੋਟੀਆਂ-ਛੋਟੀਆਂ ਟੁਕੜੀਆਂ ਕੋਈ ਗੋਰਖਿਆਂ ਦੀਆਂ ਮੌਜੂਦ ਸਨ, ਸਿੱਖਾਂ ਨੇ ਉਹਨਾਂ ਨੂੰ ਵੀ ਖਦੇੜਨਾ ਸ਼ੁਰੂ ਕਰ ਦਿੱਤਾ।
ਹਾਂਜੀ।
ਇਸ ਤੋਂ ਬਾਅਦ ਗਣੇਸ਼ ਘਾਟੀ ਵਿੱਚ ਵੀ ਝੜਪਾਂ ਤੋਂ ਬਾਅਦ ਗੋਰਖਿਆਂ ਨੂੰ ਹਾਰ ਹੋਈ। ਅਮਰ ਸਿੰਘ ਥਾਪਾ, ਜੋ ਅਜੇ ਵੀ ਲੜਾਈ ਕਰਨ ਦੀ ਨੀਅਤ ਕਰਕੇ ਵਾਪਸ ਨਹੀਂ ਸੀ ਮੁੜਿਆ, ਉਸ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਕੀਰ ਅਜੀਜ਼ੁਦੀਨ ਰਾਹੀਂ ਤਾੜਨਾ ਕੀਤੀ ਕਿ ਉਹ ਇੱਥੋਂ ਚਲਾ ਜਾਵੇ, ਨਹੀਂ ਤੇ ਉਹਦਾ ਹਾਲ ਮਾੜਾ ਕੀਤਾ ਜਾਏਗਾ, ਉਹਦੇ ਤੇ ਚੜ੍ਹਾਈ ਕੀਤੀ ਜਾਏਗੀ।
ਮਾੜਾ। ਹੂੰ ਹੂੰ।
ਕੁਝ ਕੁ ਚਿਰ ਤੋਂ ਤਾਂ ਉਹ ਅਜੇ ਅੜਿਆ ਰਿਹਾ, ਪਰ ਅੰਤ ਮਹਾਰਾਜਾ ਦੀਆਂ ਫੌਜਾਂ ਅਤੇ ਵਸੀਲਿਆਂ ਨੂੰ ਦੇਖ ਕੇ ਵਾਪਸ ਜਾਣ ਲਈ ਮਹਾਰਾਜਾ ਪਾਸੋਂ ਸੁਰੱਖਿਅਤ ਲਾਂਘੇ ਦੀ ਮੰਗ ਕਰਨ ਲੱਗਾ ਕਿ ਮੈਂ ਵਾਪਸ ਤਾਂ ਹੀ ਜਾ ਪਾਵਾਂਗਾ ਮਹਾਰਾਜ ਤੁਸੀਂ ਮੈਨੂੰ ਲਾਂਘਾ ਦਿਓਗੇ, ਤੇ ਮੇਰਾ ਤਾਂ ਤੁਸੀਂ ਤੁਹਾਡੀਆਂ ਫੌਜਾਂ ਨੇ ਲਾਂਘਾ ਹੀ ਡੱਕ ਲਿਆ।
ਹਾਂਜੀ। ਬਿਲਕੁਲ। ਹੂੰ, ਸਹੀ ਗੱਲ ਹੈ।
ਮਹਾਰਾਜਾ ਨੇ ਇਹ ਸ਼ਰਤ ਮੁਨਾਸਬ ਸਮਝੀ ਵੀ ਲੜਾਈ ਨਾਲੋਂ ਇਹਨੂੰ ਲਾਂਘਾ ਦੇਣਾ ਬਿਹਤਰ ਆ, ਸੋ ਮਹਾਰਾਜਾ ਨੇ ਇਹ ਉਹਦੀ ਮੰਗ ਪੂਰੀ ਕਰ ਦਿੱਤੀ।
ਹੂੰ।
ਜਦੋਂ ਅਮਰ ਸਿੰਘ ਵਾਪਸ ਜਾ ਰਿਹਾ ਸੀ ਤਾਂ ਰਸਤੇ ਵਿੱਚ ਪਹਾੜੀ ਲੋਕਾਂ ਨੇ ਉਸ ਦੇ ਕਾਫਲੇ ਦੀ ਲੁੱਟਮਾਰ ਕਰ ਲਈ। ਵੀ ਉਹ ਮੂੰਹ ਸੁੱਟ ਕੇ ਤੁਰੇ ਜਾ ਰਹੇ ਆ ਤੇ ਹਤਾਸ਼ ਹੋ ਕੇ ਮੁੜ ਰਹੇ ਆ।
ਅੱਛਾ। ਹਾਂਜੀ ਹਾਂਜੀ। ਹੂੰ।
ਜਿਹੜੇ ਉੱਥੋਂ ਦੇ ਲੋਕਲ ਪਹਾੜੀ ਲੋਕ ਸੀ, ਉਹਨਾਂ ਨੇ ਉਹਨਾਂ ਦਾ ਕਾਫਲਾ ਲੁੱਟਿਆ। ਮੰਡੀ ਅਤੇ ਕਹਿਲੂਰ ਦੇ ਰਾਜਿਆਂ ਨੇ ਅਮਰ ਸਿੰਘ ਥਾਪਾ ਨੂੰ ਫੇਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਿਲਾਫ ਭੜਕਾਇਆ ਕਿ ਇਹ ਪਹਾੜੀ ਲੋਕ ਨਹੀਂ ਸਨ, ਇਹ ਮਹਾਰਾਜਾ ਰਣਜੀਤ ਸਿੰਘ ਦੇ ਸਿੰਘਾਂ ਦੀ ਸ਼ਰਾਰਤ ਆ, ਉਹਨਾਂ ਨੇ ਤੇਰਾ ਕਾਫਲਾ ਲੁੱਟਿਆ ਹੋਣਾ ਹੈ।
ਹੂੰ ਹੂੰ। ਅੱਛਾ।
ਉਹਨੂੰ ਦੁਬਾਰਾ ਭੜਕਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਮਹਾਰਾਜਾ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਆਲੇ ਦੁਆਲੇ ਦੇ ਸਾਰੇ ਸਰਦਾਰਾਂ ਅਤੇ ਰਾਜਿਆਂ ਨੂੰ ਸਖਤ ਤਾੜਨਾ ਕੀਤੀ ਕਿ ਅਮਰ ਸਿੰਘ ਥਾਪਾ ਦਾ ਲੁੱਟਿਆ ਮਾਲ ਵਾਪਸ ਦਵਾਇਆ ਜਾਵੇ, ਨਹੀਂ ਤੇ ਸਖਤੀ ਕੀਤੀ ਜਾਏਗੀ।
ਹੂੰ। ਬਿਲਕੁਲ।
ਜਦੋਂ ਮਹਾਰਾਜਾ ਦੇ ਯਤਨਾਂ ਨਾਲ ਅਮਰ ਸਿੰਘ ਦਾ ਲੁੱਟਿਆ ਮਾਲ ਵਾਪਸ ਦਵਾਇਆ ਗਿਆ ਤਾਂ ਪਹਾੜੀ ਰਾਜਿਆਂ ਨੇ ਮਹਾਰਾਜਾ ਦੀ ਅਧੀਨਗੀ ਮੰਨ ਲਈ ਅਤੇ ਮਹਾਰਾਜਾ ਨੇ ਹਰ ਇੱਕ ਰਾਜੇ ਉੱਤੇ ਸਾਲਾਨਾ ਕਰ ਮੁਕੱਰਰ ਕਰ ਦਿੱਤਾ। ਸਰਦਾਰ ਦੇਸਾ ਸਿੰਘ ਮਜੀਠੀਏ ਨੂੰ ਕਾਂਗੜੇ ਦੇ ਕਿਲ੍ਹੇ ਦਾ ਨਾਜ਼ਿਮ ਅਤੇ ਪਹਾੜ ਸਿੰਘ ਮਾਨ ਨੂੰ ਨਿਗਰਾਨ ਥਾਪਿਆ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਵਾਪਸ ਅੰਮ੍ਰਿਤਸਰ ਆ ਕੇ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਅਤੇ ਇਸ਼ਨਾਨ ਕੀਤੇ। ਅੰਮ੍ਰਿਤਸਰ ਨਿਵਾਸੀਆਂ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਕਾਂਗੜੇ ਦੀ ਜਿੱਤ ਦਾ ਜਸ਼ਨ ਮਨਾਇਆ ਤੇ ਇਸ ਸੰਬੰਧ ਵਿੱਚ ਸ਼ਹਿਰ 'ਚ ਦੀਪਮਾਲਾ ਵੀ ਕੀਤੀ। ਮਹਾਰਾਜਾ ਹਾਥੀ ਤੇ ਸਵਾਰ ਹੋ ਕੇ ਅੰਮ੍ਰਿਤਸਰ ਸ਼ਹਿਰ ਦੀਆਂ ਰੌਣਕਾਂ ਵਿੱਚ ਸ਼ਾਮਲ ਹੋਏ। ਇਸੇ ਤਰ੍ਹਾਂ ਲਾਹੌਰ ਪੁੱਜਣ ਸਮੇਂ ਵੀ ਬਹੁਤ ਸਾਰੀਆਂ ਖੁਸ਼ੀਆਂ ਮਨਾਈਆਂ ਗਈਆਂ। ਹੁਣ ਮਹਾਰਾਜਾ ਜੀ ਪਾਸ ਪਲੇਨ ਪੰਜਾਬ ਦੇ ਇਲਾਕੇ ਦੇ ਨਾਲ ਨਾਲ ਸੰਧੂ ਸਾਹਿਬ ਪਹਾੜੀ ਦੀਆਂ ਪਹਾੜੀ ਇਲਾਕਿਆਂ ਤੇ ਵੀ ਕਬਜ਼ਾ ਹੋ ਗਿਆ ਸੀ।
ਕਬਜ਼ਾ ਹੋ ਗਿਆ।
ਕਾਫੀ ਸਾਰੀ ਉਹਨਾਂ ਨੂੰ ਉਧਰੋਂ ਕਰ ਆਉਣ ਲੱਗ ਪਿਆ ਸੀ ਤੇ ਨਾਲ ਲੱਕੜ ਲੱਕੜ ਦਾ ਫਾਇਦਾ ਹੋ ਗਿਆ ਉਹਨਾਂ ਦੇ ਰਾਜ ਨੂੰ, ਪਹਾੜਾਂ ਤੋਂ ਲੱਕੜ ਮਿਲਣੀ ਸ਼ੁਰੂ ਹੋ ਗਈ, ਫਲ ਫਰੂਟ ਉਧਰੋਂ ਆਉਣ ਲੱਗ ਪਿਆ।
ਹਾਂਜੀ।
ਕੁਛ ਨਦੀਆਂ ਤੇ ਨਾਲੇ ਜਿਹੜੇ ਆ ਉਹ ਪੰਜਾਬ ਨੂੰ ਨਾਲ ਮਿਲੇ ਜਿਨ੍ਹਾਂ ਤੇ ਪਹਾੜੀ ਰਾਜਿਆਂ ਦਾ ਕਬਜ਼ਾ ਸੀ।
ਹਾਂਜੀ।
ਸੋ ਇਸ ਤਰ੍ਹਾਂ ਕਾਂਗੜੇ ਦੀ ਜਿਹੜੀ ਜਿੱਤ ਆ ਉਹ ਸਿੱਖ ਰਾਜ 'ਚ ਬਹੁਤ ਜ਼ਿਆਦਾ ਮਹੱਤਵਪੂਰਨ ਜਿੱਤ ਮੰਨੀ ਗਈ ਹੈ।
ਇਹ ਲੜੀ ਨੰਬਰ ਗਿਆਰਾਂ ਚ ਕਾਂਗੜੇ ਦੀ ਫਤਿਹ ਦੀ ਕਹਾਣੀ ਸੀ ਜੀ।
ਠੀਕ ਹੈ।
ਅਗਲੀ ਲੜੀ 'ਚ ਸਰੋਤਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਪ੍ਰਸ਼ਾਸਨ 'ਚ ਵਾਧਾ ਤੇ ਉਹਨਾਂ ਦੇ ਪ੍ਰਸ਼ਾਸਨਿਕ ਸੁਧਾਰ ਬਾਰੇ ਜਾਣਕਾਰੀ ਦੇਵਾਂਗੇ।
ਠੀਕ ਹੈ ਜੀ।